ਦੋਸਤੋ, ਅੱਜ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਜਿਸ ਤੇ ਆਪਾਂ ਗੱਲਬਾਤ ਕਰਾਂਗੇ ਆਜ਼ਾਦ ਜੀ ਨਾਲ। ਆਜ਼ਾਦ ਜੀ, ਅੱਜ ਅਰਵਿੰਦ ਕੇਜਰੀਵਾਲ ਨੇ ਇਹ ਅੱਜ ਐਲਾਨ ਕੀਤਾ ਵੀ 18,000 ਪ੍ਰਤੀ ਮਹੀਨਾ ਆਪਾਂ ਗ੍ਰੰਥੀ ਸਿੰਘਾਂ ਤੇ ਪੁਜਾਰੀਆਂ ਨੂੰ ਦੇਵਾਂਗੇ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਰਵਿੰਦ ਕੇਜਰੀਵਾਲ ਸਾਹਿਬ ਨੇ ਜਿਹੜਾ ਇਹ ਐਲਾਨ ਕੀਤਾ ਹੈ, ਆਪਾਂ ਕਹਾਂਗੇ ਚੰਗਾ ਐਲਾਨ ਕੀਤਾ ਹੈ, ਦੇਣਾ ਚਾਹੀਦਾ ਹੈ, ਇਸ ਤੋਂ ਵੀ ਵੱਧ ਦੇ ਦਿਓ। ਪਰ ਕੁਝ ਸਵਾਲ ਨੇ ਵੱਡੇ ਜਿਹੜੇ ਐਡਾ ਮੂੰਹ ਅੱਡ ਕੇ ਖੜੇ ਨੇ। ਅਰਵਿੰਦ ਕੇਜਰੀਵਾਲ ਸਾਹਿਬ ਜੇਕਰ ਗ੍ਰੰਥੀ ਸਿੰਘਾਂ ਨੂੰ 18,000 ਮਹੀਨਾ ਦਿੰਦੇ ਆ ਜਾਂ ਪੁਜਾਰੀਆਂ ਨੂੰ ਦਿੰਦੇ ਆ ਤਾਂ ਚੰਗੀ ਗੱਲ ਹੈ, ਪਰ ਪਹਿਲਾਂ ਇਹ ਤਾਂ ਦੱਸ ਦਿਓ ਵੀ ਇਹ ਐਲਾਨ ਤੁਸੀਂ ਹੁਣ ਕੀਤਾ ਜਦੋਂ ਦਿੱਲੀ ਦੇ ਵਿੱਚ ਵੋਟਾਂ ਆ ਗਈਆਂ। ਹੁਣ ਤੱਕ ਤੁਹਾਡੀ ਦਿੱਲੀ ਦੇ ਵਿੱਚ 3 ਵਾਰ ਸਰਕਾਰ ਰਹੀ ਹੈ, ਉਦੋਂ ਤੱਕ ਤੁਸੀਂ ਕਿਸੇ ਗ੍ਰੰਥੀ ਸਿੰਘ ਨੂੰ ਜਾਂ ਪੁਜਾਰੀ ਨੂੰ ਧੇਲੀ ਕਿਉਂ ਨਹੀਂ ਦਿੱਤੀ? ਹੁਣ ਤੁਸੀਂ ਕਹਿ ਰਹੇ ਹੋ ਵੀ ਚੌਥੀ ਵਾਰ ਸਾਡੀ ਸਰਕਾਰ ਬਣਾਓ ਤੇ ਫੇਰ ਅਸੀਂ ਪੁਜਾਰੀਆਂ ਨੂੰ ਤੇ ਗ੍ਰੰਥੀ ਸਿੰਘਾਂ ਨੂੰ ਦੇਵਾਂਗੇ। ਇੱਥੇ ਇੱਕ ਹੋਰ ਵੀ ਗੱਲ ਮੈਂ ਪੁੱਛ ਲਾਂ ਵੀ ਅੱਜ ਤੁਸੀਂ ਦਿੱਲੀ ਦੇ ਵਿੱਚ ਇਹ ਐਲਾਨ ਕਰ ਰਹੇ ਹੋ, ਪਰ ਜਿਹੜਾ ਤੁਸੀਂ 3 ਸਾਲ ਪਹਿਲਾਂ ਪੰਜਾਬ ਦੀਆਂ ਔਰਤਾਂ ਦੇ ਨਾਲ ਗਰੰਟੀ ਦਿੱਤੀ ਸੀ ਵੀ 1000 ਰੁਪਈਆ ਮਹੀਨਾ ਦਿਆ ਕਰਾਂਗੇ, ਉਹ ਕਦੋਂ ਦੇਣਾ?
ਹਾਂਜੀ,
ਪੰਜਾਬ ਦੀਆਂ ਧੀਆਂ ਭੈਣਾਂ ਨੂੰ ਤਾਂ ਅਜੇ ਤੱਕ ਧੇਲੀ ਦਿੱਤੀ ਨਹੀਂ ਤੇ ਐਲਾਨ ਪੰਜਾਬ 'ਚ ਵੀ ਬੜੀ ਵਾਰ ਕਰਤੇ।
ਹਾਂਜੀ,
ਹੁਣ ਜੇ ਤਾਂ ਪੰਜਾਬ ਦੇ ਵਿੱਚ 2.75 ਸਾਲ ਹੋ ਗਏ ਆ ਕੇਜਰੀਵਾਲ ਸਾਹਿਬ ਹੋਰਾਂ ਦੀ ਸਰਕਾਰ ਨੂੰ, ਜੇ ਤਾਂ ਇਹਨਾਂ ਨੇ ਔਰਤਾਂ ਨੂੰ ਇੱਥੇ ਹਜ਼ਾਰ ਹਜ਼ਾਰ ਰੁਪਈਆ ਦੇਤਾ ਹੁੰਦਾ, ਗਰੰਟੀ ਦਿੱਤੀ ਸੀ ਗਰੰਟੀ, ਤਾਂ ਫੇਰ ਆਪਾਂ ਮੰਨਦੇ ਵੀ ਜਿਹੜਾ ਅੱਜ ਪੁਜਾਰੀਆਂ ਨੂੰ ਜਾਂ ਗ੍ਰੰਥੀ ਸਿੰਘਾਂ ਨੂੰ ਦੇਣ ਦਾ ਐਲਾਨ ਕੀਤਾ ਹੈ ਵੀ ਉਹ ਪੂਰਾ ਹੋ ਜਾਣਾ। ਪਰ ਸਾਰੀਆਂ ਹੀ ਪਾਰਟੀਆਂ ਵੋਟਾਂ ਦੇ ਦਿਨਾਂ 'ਚ ਵੱਡੇ ਵੱਡੇ ਸਬਜ਼ ਬਾਗ ਦਿਖਾਉਂਦੀਆਂ ਨੇ, ਤਾਂ ਇਹ ਉਸੇ ਤਰ੍ਹਾਂ ਦਾ ਹੀ ਹੈ। ਹੁਣ ਤੁਸੀਂ ਦੇਖੋ ਇਹਦੇ ਤੇ ਕਿਹੜੇ-ਕਿਹੜੇ ਸਵਾਲ ਉੱਠ ਰਹੇ ਨੇ। ਪਹਿਲੀ ਗੱਲ ਤਾਂ ਅੱਜ ਤੱਕ ਬੀਜੇਪੀ ਤੇ ਇਹ ਦੋਸ਼ ਲੱਗਦਾ ਰਿਹਾ ਕਿ ਉਹ ਧਰਮ ਦੀ ਰਾਜਨੀਤੀ ਕਰਦੀ ਹੈ, ਪਰ ਕੇਜਰੀਵਾਲ ਸਾਹਿਬ ਨੇ ਤਾਂ ਕਮਾਲ ਹੀ ਕਰਤੀ। ਉਹ ਤਾਂ ਸਿੱਧਾ ਹੀ ਜਿਹੜੇ ਧਰਮ ਦੀ ਰਾਜਨੀਤੀ ਤੇ ਉਤਰ ਆਏ ਨੇ। ਪੁਜਾਰੀਆਂ ਨੂੰ ਤੇ ਗ੍ਰੰਥੀ ਸਿੰਘਾਂ ਨੂੰ 18-18 ਹਜ਼ਾਰ ਰੁਪਈਆ ਮਹੀਨਾ ਦੇਣ ਦਾ ਜਿਹੜਾ ਵਾਅਦਾ ਜਾਂ ਐਲਾਨ ਆ, ਇਹ ਸਿੱਧਾ ਸਿੱਧਾ ਧਰਮ ਦੀ ਰਾਜਨੀਤੀ ਹੈ। ਜੇ ਤਾਂ ਦੇਣੇ ਹੁੰਦੇ ਫੇਰ ਹੁਣ ਤੱਕ ਕੇਜਰੀਵਾਲ ਹੋਰਾਂ ਦਾ ਕਿਸੇ ਨੇ ਹੱਥ ਫੜਿਆ ਸੀ? ਦਿੱਲੀ 'ਚ ਹੁਣ ਤੱਕ ਕਿਹਦੀ ਸਰਕਾਰ ਸੀ? ਕੇਜਰੀਵਾਲ ਦੀ।
ਹਾਂਜੀ,
ਪੰਜਾਬ 'ਚ ਹੁਣ ਤੱਕ ਸਰਕਾਰ ਹੈ ਕਿਹਦੀ ਆ? ਕੇਜਰੀਵਾਲ ਦੀ। ਜੇਕਰ ਦਿੱਲੀ ਦੇ ਵਿੱਚ ਕਹਿ ਰਹੇ ਨੇ ਵੀ ਸਾਨੂੰ ਚੌਥੀ ਵਾਰ ਜਿਤਾਓ ਫੇਰ ਅਸੀਂ ਦੇਵਾਂਗੇ, ਤਾਂ ਫਿਰ ਪੰਜਾਬ 'ਚ ਤੁਹਾਡੀ ਸਰਕਾਰ ਹੈਗੀ ਆ, ਇੱਥੇ ਵੀ ਗ੍ਰੰਥੀ ਸਿੰਘਾਂ ਨੂੰ ਦੇ ਦਿਓ, 18 ਦੇ ਦਿਓ, 20 ਦੇ ਦਿਓ, 25 ਦੇ ਦਿਓ।
ਹਾਂਜੀ,
ਪਰ ਦੇਖੋ, ਕਰਨਾ ਕਰਾਉਣਾ ਕੁਛ ਨਹੀਂ। ਇਹ ਬੜੇ ਟਾਈਮ ਤੋਂ ਲੋਕ ਜਾਣਦੇ ਨੇ ਵੀ ਜਿਹੜੀ ਪਾਰਟੀ ਦੀ ਪਹਿਲਾਂ ਸਰਕਾਰ ਰਹੀ ਹੁੰਦੀ ਆ ਤੇ ਉਹਨੇ ਕੱਖ ਕੀਤਾ ਨਹੀਂ ਹੁੰਦਾ, ਜਦੋਂ ਨਵੀਆਂ ਵੋਟਾਂ ਆ ਜਾਂਦੀਆਂ ਸਿਰ ਤੇ ਉਦੋਂ ਫਿਰ ਐਦਾਂ ਦੇ ਐਲਾਨ ਇਹ ਕਰਦੇ ਨੇ।
ਆਜ਼ਾਦ ਜੀ, ਇੱਕ ਮੇਰਾ ਹੋਰ ਸਵਾਲ ਆ, ਅੱਜ ਜਿਹੜੀ ਐਸਪੀਜੀ ਦੀ ਮੀਟਿੰਗ ਹੋਈ ਆ ਹਾਂਜੀ, ਗਿਆਨੀ ਹਰਪ੍ਰੀਤ ਸਿੰਘ ਦੀ, ਤੇ ਉਹਦੇ ਬਾਰੇ ਵੀ ਅੱਜ ਕੀ ਫੈਸਲਾ ਹੋਇਆ ਤੇ ਅੱਗੋਂ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਸਵਾਲ ਕੀਤੇ ਆ, ਬਹੁਤ ਹੀ ਤਿੱਖੇ ਜਵਾਬ ਦਿੱਤੇ ਆ, ਤੇ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਐਸਜੀਪੀਸੀ ਦੀ। ਹੂੰ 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 ਦੇਖੋ, ਗਿਆਨੀ ਹਰਪ੍ਰੀਤ ਹੋਰਾਂ ਬਾਰੇ ਐਸਜੀਪੀਸੀ ਦੀ ਜਿਹੜੀ ਮੀਟਿੰਗ ਹੋਈ ਆ, ਉਹਦੇ ਉੱਪਰ ਅੱਜ ਵੱਡੇ ਸਵਾਲ ਨੇ, ਉਹ ਗਿਆਨੀ ਹਰਪ੍ਰੀਤ ਹੋਰਾਂ ਨੇ ਹੀ ਖੜੇ ਕੀਤੇ ਨੇ। ਵੇਖੋ, ਪਹਿਲਾਂ ਤਾਂ ਜਿਹੜੇ ਗਿਆਨੀ ਹਰਪ੍ਰੀਤ ਦੇ ਉੱਪਰ ਦੋਸ਼ ਲੱਗੇ ਨੇ, ਉਹ ਦੋਸ਼ ਉਦੋਂ ਲੱਗੇ ਨੇ ਜਦੋਂ ਗਿਆਨੀ ਹਰਪ੍ਰੀਤ ਤੇ ਬਾਕੀ ਜਥੇਦਾਰ ਸਾਹਿਬਾਨਾਂ ਨੇ ਅਕਾਲੀ ਦਲ ਦੇ ਕੁਝ ਲੀਡਰਾਂ ਨੂੰ ਸਜ਼ਾ ਲਾਈ ਜਾਂ ਤਨਖਾਹ ਲਾਈ ਆ। ਉਸ ਤੋਂ ਬਾਅਦ ਅੱਜ ਗਿਆਨੀ ਹਰਪ੍ਰੀਤ ਹੋਰਾਂ ਨੇ ਖੁਦ ਹੀ ਇਹ ਕਿਹਾ, ਜਦੋਂ ਅੱਜ ਕੀ ਕੀਤਾ, ਪਹਿਲਾਂ ਤਾਂ ਸ਼੍ਰੋਮਣੀ ਕਮੇਟੀ ਨੇ ਇੱਕ ਕਮੇਟੀ ਬਣਾਤੀ 3 ਬੰਦਿਆਂ ਦੀ, ਤੇ ਉਹਨੇ ਇਹ ਕਹਿ ਦਿੱਤਾ ਵੀ 15 ਦਿਨਾਂ ਦੇ ਲਈ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਨਹੀਂ ਰਹਿਣਗੇ ਤੇ ਬਾਕੀ ਫੈਸਲਾ ਅਸੀਂ ਬਾਅਦ ਚ ਲਵਾਂਗੇ, ਅਸੀਂ ਪੜਤਾਲ ਕਰ ਰਹੇ ਹਾਂ। ਤੇ ਅੱਜ ਫੇਰ ਮੀਟਿੰਗ ਕਰਕੇ ਕਹਿ ਦਿੱਤਾ ਵੀ ਮਹੀਨਾ ਹੋਰ ਗਾਂਹ ਵਧਾ ਦਿਓ। ਹੁਣ ਇੱਕ ਮਹੀਨਾ ਹੋਰ ਗਿਆਨੀ ਹਰਪ੍ਰੀਤ ਜਥੇਦਾਰੀ ਤੋਂ ਹਟਾਏ ਗਏ ਨੇ, ਪਾਸੇ ਰਹਿਣਗੇ, ਤੇ ਕਹਿੰਦੇ ਜੀ ਅਸੀਂ ਮਹੀਨਾ ਹੋਰ ਹੁਣ ਪੜਤਾਲ ਕਰਾਂਗੇ। ਗਿਆਨੀ ਹਰਪ੍ਰੀਤ ਇਸ ਤੋਂ ਬਾਅਦ ਸਿੱਧਾ ਕੈਮਰਿਆਂ ਤੇ ਆਏ ਨੇ, ਲਾਈਵ ਹੋਏ ਨੇ, ਔਰ ਉਹਨਾਂ ਨੇ ਜਿਹੜੀਆਂ ਵੱਡੀਆਂ ਗੱਲਾਂ ਬੋਲੀਆਂ ਨੇ ਉਹ ਵੱਡੇ ਸਵਾਲ ਨੇ। ਉਹ ਕਹਿੰਦੇ ਵੀ ਅਸਲ 'ਚ ਇਹ ਸਾਰਾ ਕੁਝ ਜਾਣ ਬੁੱਝ ਕੇ ਕਰ ਰਹੇ ਨੇ। ਕਹਿੰਦੇ ਮੇਰਾ ਇਹ ਫੈਸਲਾ ਕਰਨਾ ਨਹੀਂ ਚਾਹੁੰਦੇ, ਨਾ ਮੈਨੂੰ ਇੱਧਰ ਕਰਨਾ ਨਾ ਇੱਧਰ ਕਰਨਾ, ਬਸ ਵਿਚਾਲੇ ਲਟਕਾ ਕੇ ਰੱਖਣਾ। ਗਿਆਨੀ ਹਰਪ੍ਰੀਤ ਕਹਿੰਦੇ ਨਾ ਛੱਡਣਾ ਨਾ ਮਾਰਨਾ, ਬਸ ਲਮਕਾ ਕੇ ਰੱਖਣਾ। ਗਿਆਨੀ ਹਰਪ੍ਰੀਤ ਕਹਿੰਦੇ ਨੇ ਕਿ ਲੋਕ ਸਾਨੂੰ ਇਹ ਲਾਂਭਾ ਦਿੰਦੇ ਸੀ ਵੀ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹ ਅਕਾਲੀ ਫੂਲਾ ਸਿੰਘ ਵਾਂਗੂ ਫੈਸਲੇ ਕਿਉਂ ਨਹੀਂ ਲੈਂਦੇ। ਅਕਾਲੀ ਫੂਲਾ ਸਿੰਘ ਹੋਰਾਂ ਬਾਰੇ ਸਾਰਿਆਂ ਨੂੰ ਪਤਾ ਵੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਸਜ਼ਾ ਲਾਤੀ ਸੀ। ਤੇ ਗਿਆਨੀ ਹਰਪ੍ਰੀਤ ਕਹਿੰਦਾ ਵੀ ਜੇ ਅਸੀਂ ਅੱਜ ਅਕਾਲੀ ਫੂਲਾ ਸਿੰਘ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਉਹਦੇ ਵਾਂਗੂ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਸੇ ਦੀ ਸਜ਼ਾ ਗਿਆਨੀ ਹਰਪ੍ਰੀਤ ਕਹਿੰਦਾ ਸਾਨੂੰ ਭੁਗਤਣੀ ਪੈ ਰਹੀ ਆ। ਗਿਆਨੀ ਹਰਪ੍ਰੀਤ ਕਹਿੰਦਾ ਜਿਹੜੇ ਮੇਰੇ ਤੇ ਦੋਸ਼ ਲੱਗੇ ਨੇ ਜਾਂ ਜਿਹੜਾ ਇਹ ਮੈਨੂੰ ਹੁਣ ਪਹਿਲਾਂ 15 ਦਿਨਾਂ ਲਈ ਜਥੇਦਾਰੀ ਤੋਂ ਪਾਸੇ ਕੀਤਾ, ਹੁਣ ਫਿਰ ਮਹੀਨਾ ਹੋਰ ਜਥੇਦਾਰੀ ਤੋਂ ਮੈਨੂੰ ਹਟਾਇਆ ਗਿਆ, ਇਹ ਸਾਰਾ ਕੁਝ ਉਹ ਕਹਿੰਦਾ ਰਾਜਨੀਤਿਕ ਤੌਰ ਤੇ, ਮਤਲਬ ਸਿਆਸੀ ਤੌਰ ਤੇ ਹੋ ਰਿਹਾ ਤੇ ਇਹ ਇੱਕ ਤਰ੍ਹਾਂ ਦਾ ਮੇਰੇ ਤੋਂ ਬਦਲਾ ਲਿਆ ਜਾ ਰਿਹਾ। ਗਿਆਨੀ ਹਰਪ੍ਰੀਤ ਕਹਿੰਦਾ ਵੀ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਦੇਖੋ, ਇਹ ਸਿੱਧਾ ਸਮਝ ਆਉਂਦਾ, ਸਾਰੇ ਪੰਜਾਬ ਨੂੰ ਸਮਝ ਆਉਂਦਾ।
ਜੇਕਰ ਜਿਹੜੇ ਬੰਦੇ ਨੇ ਅੱਜ ਦੋਸ਼ ਲਾਏ ਨੇ ਗਿਆਨੀ ਹਰਪ੍ਰੀਤ ਤੇ, ਉਹ ਕਹਿੰਦਾ ਮੈਂ ਇਹਨਾਂ ਦਾ ਸਾਂਢੂ ਆ ਤੇ ਮੇਰੀ ਘਰ ਵਾਲੀ ਦੇ ਨਾਲ ਗਿਆਨੀ ਹਰਪ੍ਰੀਤ ਐਂ ਕਰਦਾ ਰਿਹਾ, ਉਹ ਕਰਦਾ ਰਿਹਾ, ਜੋ ਵੀ ਉਹਨੇ ਦੋਸ਼ ਲਾਏ, ਉਹ ਤਾਂ ਮਾਮਲਾ ਬਹੁਤ ਪੁਰਾਣਾ ਹੈ, ਦੋਸ਼ ਉਹ ਅੱਜ ਕਿਉਂ ਲਾ ਰਿਹਾ ਹੈ? ਇਹ ਸਵਾਲ ਹੈ ਨਾ। ਮੈਨੂੰ ਲੱਗਦਾ ਬੱਚਿਆਂ ਦੇ ਦਿਮਾਗ ਦੇ ਵਿੱਚ ਵੀ ਇਹ ਗੱਲ ਆਉਂਦੀ ਹੈ ਵੀ ਯਾਰ ਅੱਜ ਕਿਉਂ ਦੋਸ਼ ਲਾ ਰਿਹਾ ਹੈ, ਇੰਨੇ ਸਾਲ ਉਹ ਕਿਉਂ ਚੁੱਪ ਰਿਹਾ ਹੈ, ਕਿਉਂ ਨਹੀਂ ਬੋਲਿਆ?
ਹਾਂਜੀ
ਦੇਖੋ, ਉਹਦੀ ਗੱਲ ਸੱਚੀ ਵੀ ਹੈ ਤੇ ਭਾਵੇਂ ਝੂਠੀ ਹੈ, ਪਰ ਅੱਜ ਦੋਸ਼ ਕਿਉਂ ਲਾਏ ਜਾ ਰਹੇ ਨੇ? ਗਿਆਨੀ ਹਰਪ੍ਰੀਤ ਨੇ ਜਿਹੜੀ ਇਹ ਗੱਲ ਬੋਲੀ ਹੈ ਨਾ ਕਿ ਇਹ ਜਾਣ ਬੁੱਝ ਕੇ ਸਾਡੇ ਨਾਲ ਕੀਤਾ ਜਾ ਰਿਹਾ ਹੈ ਵੀ ਅਸੀਂ ਅਕਾਲੀ ਫੂਲਾ ਸਿੰਘ ਵਾਂਗ ਫੈਸਲੇ ਲਏ ਨੇ ਤੇ ਇਸ ਕਰਕੇ ਸਾਨੂੰ ਉਹ ਸਿਲਾ ਦਿੱਤਾ ਜਾ ਰਿਹਾ, ਸਾਨੂੰ ਸਬਕ ਸਿਖਾਇਆ ਜਾ ਰਿਹਾ। ਇਹ ਵਾਕਿਆ ਹੀ ਉਦਾਂ ਦੀ ਗੱਲ ਹੀ ਜਾਪਦੀ ਹੈ। ਵੇਖੋ, ਆਪਾਂ ਗੱਲ ਕੇਜਰੀਵਾਲ ਦੀ ਕਰ ਰਹੇ ਸੀ, ਮੈਂ ਫੇਰ ਮਾੜਾ ਜਿਹਾ ਉੱਥੇ ਆ ਜਾਵਾਂ।
ਹਾਂਜੀ ਹਾਂਜੀ
ਕੇਜਰੀਵਾਲ ਹੋਰਾਂ ਨੇ ਜਿਹੜਾ 18,000 ਰੁਪਈਆ ਗ੍ਰੰਥੀ ਸਿੰਘਾਂ ਤੇ ਪੁਜਾਰੀਆਂ ਲਈ ਐਲਾਨ ਕੀਤਾ ਹੈ, ਉਹਦੇ ਤੇ ਵੀ ਇੱਕ ਹੋਰ ਸਵਾਲ ਹੈ, ਉਹ ਇਹ ਵੀ ਪੁਜਾਰੀਆਂ ਲਈ ਤੇ ਗ੍ਰੰਥੀ ਸਿੰਘਾਂ ਲਈ ਤਾਂ ਐਲਾਨ ਕਰਤਾ, ਪਰ ਜਿਹੜੇ ਦੂਜੇ ਧਰਮਾਂ ਦੇ ਧਾਰਮਿਕ ਆਗੂ ਨੇ, ਜਿਵੇਂ ਮਸਜਿਦਾਂ ਦੇ, ਮੁਸਲਮ ਭਾਈਚਾਰੇ ਦੀਆਂ ਮਸਜਿਦਾਂ ਦੇ ਵਿੱਚ ਜਿਹੜੇ ਉਹਨਾਂ ਦੇ ਮੌਲਵੀ ਨੇ, ਉਹਨਾਂ ਦਾ ਨਾਂ ਹੀ ਨਹੀਂ ਲਿਆ ਵੀ ਉਹਨਾਂ ਨੂੰ ਕੁਝ ਦੇਵਾਂਗੇ।
ਹਾਂਜੀ
ਜਿਹੜੇ ਈਸਾਈ ਭਾਈਚਾਰੇ ਦੇ ਗਿਰਜਾ ਘਰ ਜਾਂ ਚਰਚ ਨੇ, ਉਹਨਾਂ ਦੇ ਵਿੱਚ ਜਿਹੜੇ ਪਾਦਰੀ ਨੇ, ਉਹਨਾਂ ਲਈ ਵੀ ਕੇਜਰੀਵਾਲ ਸਾਹਿਬ ਨੇ ਐਲਾਨ ਨਹੀਂ ਕੀਤਾ। ਕੀ ਇਹ ਵਿਤਕਰਾ ਨਹੀਂ ਹੈ? ਕੀ ਇਹ ਸਿੱਧੀ ਸਿੱਧੀ ਵੋਟ ਸਿਆਸਤ ਨਹੀਂ ਹੈ? ਮੰਨ ਲਓ ਜਿਹੜੇ ਤਾਂ ਧਾਰਮਿਕ ਭਾਈਚਾਰਿਆਂ ਦੀਆਂ ਵੋਟਾਂ ਵੱਧ ਨੇ ਦਿੱਲੀ ਦੇ ਵਿੱਚ, ਚਾਹੇ ਉਹ ਹੋ ਗਿਆ ਹਿੰਦੂ ਭਾਈਚਾਰਾ ਤੇ ਚਾਹੇ ਹੋ ਗਿਆ ਸਿੱਖ, ਉਹਨਾਂ ਲਈ ਤਾਂ ਐਲਾਨ ਕਰਤਾ ਵੀ ਗ੍ਰੰਥੀ ਸਿੰਘਾਂ ਨੂੰ ਤੇ ਪੁਜਾਰੀਆਂ ਨੂੰ 18-18 ਹਜ਼ਾਰ ਦੇਵਾਂਗੇ, ਪਰ ਪਾਦਰੀਆਂ ਦਾ ਨਾਂ ਕਿਉਂ ਨਹੀਂ ਲਿਆ? ਮੌਲਵੀਆਂ ਜਿਹੜੇ ਜਿਹੜੇ ਉਹਨਾਂ ਦੇ ਮਸਜਿਦਾਂ ਦੇ ਵਿੱਚ ਆਗੂ ਨੇ, ਉਹਨਾਂ ਦਾ ਨਾਂ ਕਿਉਂ ਨਹੀਂ ਲਿਆ? ਅਸਲ 'ਚ ਸਵਾਲ ਕੀ ਇਹ ਆ ਵੀ ਦਿੱਤਾ ਜਾਊ ਕਿ ਨਹੀਂ? ਮੈਂ ਕਹਿੰਦਾ ਨਹੀਂ ਦੇਣਗੇ। ਕਿਉਂ ਕਹਿਣਾ? ਇਸ ਕਰਕੇ ਕਹਿਣਾ ਵੀ ਪੰਜਾਬ ਦੇ ਵਿੱਚ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਕੇਜਰੀਵਾਲ ਸਾਹਿਬ ਹੋਰਾਂ ਨੇ, ਉਹ ਉਹਨਾਂ ਚੋਂ ਕਿਹੜੀਆਂ-ਕਿਹੜੀਆਂ ਪੂਰੀਆਂ ਕੀਤੀਆਂ? ਗਰੰਟੀ ਦਿੱਤੀ ਸੀ ਨਾ ਵੀ ਤੁਹਾਨੂੰ ਔਰਤਾਂ ਨੂੰ ਹਰ ਮਹੀਨੇ ਹਜ਼ਾਰ ਹਜ਼ਾਰ ਰੁਪਈਆ ਦਿਆ ਕਰਾਂਗੇ, ਮਿਲਦਾ ਕਿਸੇ ਨੂੰ?
ਹਾਂਜੀ ਹਾਂਜੀ। ਨਹੀਂ ਜੀ।
3 ਸਾਲ ਸਰਕਾਰ ਦੇ ਬੀਤ ਚੱਲੇ ਨੇ, ਅੱਜ ਤੱਕ ਧੇਲੀ ਮਿਲੀ ਹੈ? ਪੰਜਾਬ 'ਚ ਇਹਨਾਂ ਕਿਹਾ ਸੀ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਜਿਹੜੀਆਂ ਮੰਤਰੀਆਂ ਨਾਲ ਗਨਮੈਨ ਵਾਲੀਆਂ ਗੱਡੀਆਂ ਟੂ ਟੂ ਕਰਦੀਆਂ ਉਹ ਨਹੀਂ ਚੱਲਣਗੀਆਂ। ਚੱਲਦੀਆਂ ਕਿ ਨਹੀਂ ਚੱਲਦੀਆਂ? ਚੱਲਦੀਆਂ ਕਿ ਨਹੀਂ ਚੱਲਦੀਆਂ ਨਾ? ਫਿਰ ਇਹਨਾਂ ਨੇ ਕਿਹਾ ਸੀਗਾ ਕਿ ਬੇਰੁਜ਼ਗਾਰੀ ਭੱਤੇ ਦਿਆਂਗੇ, ਬੁਢਾਪਾ ਪੈਨਸ਼ਨਾਂ ਵਧਾ ਦਿਆਂਗੇ, ਦਿੱਤੀਆਂ? ਕਿਹਾ ਸੀ ਕੁਝ ਦਿਨਾਂ ਦੇ ਵਿੱਚ ਹੀ ਅਸੀਂ ਨਸ਼ੇ ਦਾ ਜੂੜ ਵੱਢ ਦਿਆਂਗੇ, ਨਸ਼ਾ ਖਤਮ ਕਰ ਦਿਆਂਗੇ, ਨਸ਼ਾ ਖਤਮ ਹੋ ਗਿਆ?
ਫਿਰ ਕਿਹਾ ਸੀ 5 ਮਿੰਟ ਦੇ ਵਿੱਚ ਕਿਸਾਨਾਂ ਨੂੰ MSP ਦੇ ਦਿਆਂਗੇ, ਮਿਲ ਗਈ। ਫਿਰ ਕਿਹਾ ਸੀਗਾ ਕਿ ਮਜ਼ਦੂਰਾਂ ਨੂੰ 10-10 ਮਰਲੇ ਦੇ ਪਲਾਟ ਦੇ ਦਿਆਂਗੇ, ਆਹ ਦੇ ਦਿਆਂਗੇ, ਉਹ ਦੇ ਦਿਆਂਗੇ। ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਇਹ ਗੀਤ ਭਗਵੰਤ ਮਾਨ ਸਾਹਿਬ ਖੁਦ ਗਾਉਂਦੇ ਰਹੇ ਵੋਟਾਂ ਤੋਂ ਪਹਿਲਾਂ। ਤੇ ਕੀ ਕੀਤਾ ਮਜ਼ਦੂਰਾਂ ਲਈ? ਮਜ਼ਦੂਰ ਫਿਰ ਡੀਸੀ ਦਫ਼ਤਰਾਂ ਦੇ ਘਿਰਾਓ ਕਰਨ ਦਾ ਐਲਾਨ ਕਰ ਚੁੱਕੇ ਨੇ। ਔਰ ਅਗਲਾ ਤਬਕਾ ਬੇਰੁਜ਼ਗਾਰ। ਇਹਨਾਂ ਨੇ ਕਿਹਾ ਸੀ ਸਾਡੀ ਸਰਕਾਰ ਆ ਲੈਣ ਦਿਓ, ਅਸੀਂ ਬੇਰੁਜ਼ਗਾਰੀ ਬਿਲਕੁਲ ਖਤਮ ਕਰ ਦਿਆਂਗੇ, ਹਰੇ ਪੈਨ ਦੇ ਨਾਲ ਤੁਹਾਨੂੰ ਕੋਈ ਬੇਰੁਜ਼ਗਾਰ ਲੱਭੇਗਾ ਨਹੀਂ। ਭਗਵੰਤ ਮਾਨ ਸਾਹਿਬ ਹੋਰਾਂ ਨੇ ਕਿਹਾ ਸੀ ਬਾਹਰੋਂ ਅੰਗਰੇਜ਼ ਵੀ ਇੱਥੇ ਕੰਮ ਕਰਨ ਆਉਣਗੇ ਤੇ ਜਿਹੜੇ ਪੰਜਾਬ ਚੋਂ ਬਾਹਰ ਜਾਂਦੇ ਆ ਮੁੰਡੇ ਕੁੜੀਆਂ, ਉਹਨਾਂ ਨੇ ਤਾਂ ਜਾਣਾ ਹੀ ਬੰਦ ਕਰ ਦੇਣਾ। ਹੁਣ ਤੁਸੀਂ ਦੱਸੋ ਕੀ ਇੰਜ ਹੋਇਆ? ਕਿੰਨੇ ਗੋਰੇ ਆਏ ਆ ਤੁਹਾਡੇ ਪਿੰਡ 'ਚ ਕੰਮ ਕਰਨ ਲਈ?
ਕੋਈ ਵੀ ਨਹੀਂ।
ਹੈ?
ਕੋਈ ਵੀ ਨਹੀਂ ਆਇਆ।
ਸੋ ਤੁਸੀਂ ਦੱਸ ਦਿਓ ਭਰਾਓ ਵੀ ਤੁਹਾਡੇ ਪੱਠੇ ਵੱਢਣ ਕਿੰਨੇ, ਮੈਨੂੰ ਲੱਗਦਾ ਭਗਵੰਤ ਮਾਨ ਸਾਹਿਬ ਹੋਰਾਂ ਨੇ ਤਾਂ ਪਿੰਡ ਪਿੰਡ ਸੀਰੀ ਗੋਰੇ ਲਾ ਦਿੱਤੇ ਨੇ। ਹੈ? ਸੋ ਅੱਜ ਤੱਕ ਕੀ ਕੀਤਾ? ਪਹਿਲਾਂ ਜੋ ਕੁਛ ਕਾਂਗਰਸ ਦੀ ਸਰਕਾਰ ਨੇ, ਕਾਂਗਰਸ ਪਾਰਟੀ ਨੇ ਕੀਤਾ, ਝੂਠੇ ਦਾਅਵੇ, ਘਰ ਘਰ ਨੌਕਰੀ ਦੇ ਦਿਆਂਗੇ, ਆਹ ਕਰ ਦਿਆਂਗੇ। ਉਸ ਤੋਂ ਪਹਿਲਾਂ ਅਕਾਲੀ ਦਲ ਨੇ ਕਿਹਾ ਸੀ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਿਆਂਗੇ। ਆ ਬੀਜੇਪੀ ਨੇ ਕਿਹਾ ਸੀ ਅੱਛੇ ਦਿਨ ਆਏਂਗੇ, 15-15 ਲੱਖ ਖਾਤਿਆਂ 'ਚ ਪਾ ਦਿਆਂਗੇ। ਨਾ ਉਹਨਾਂ ਨੇ ਕੱਖ ਕੀਤਾ ਤੇ ਨਾ ਇਹਨਾਂ ਨੇ ਕੀਤਾ। ਹੁਣ ਜਿਹੜਾ ਆ 18,000 ਰੁਪਈਆ ਪੁਜਾਰੀਆਂ ਤੇ ਗ੍ਰੰਥੀ ਸਿੰਘਾਂ ਨੂੰ ਦੇਣ ਦਾ ਐਲਾਨ ਕੀਤਾ, ਇਹ ਧਾਰਮਿਕ ਤੌਰ ਤੇ ਲੋਕਾਂ ਨੂੰ ਭਾਵੁਕ ਕਰਕੇ ਸਿਰਫ ਵੋਟਾਂ ਲੈਣੀਆਂ ਨੇ, ਹੋਰ ਇਹਦੇ ਤੋਂ ਵੱਧ ਮੈਨੂੰ ਇਹ ਕੋਈ ਨਹੀਂ ਲੱਗ ਰਿਹਾ। ਹਾਂ, ਜੇ ਹੈਗਾ, ਜੇ ਇਹ ਸੱਚ ਹੈ, ਮੈਂ ਆਮ ਆਦਮੀ ਪਾਰਟੀ ਵਾਲੇ ਭਰਾਵਾਂ ਨੂੰ ਕਹਿੰਦਾ ਪੰਜਾਬ 'ਚ ਤੁਹਾਡੀ ਸਰਕਾਰ ਬਣੀ ਹੋਈ ਨਾ, ਦਿੱਲੀ 'ਚ ਤਾਂ ਜੇ ਬਣਨੀ ਆ। ਹੁਣ ਪਹਿਲਾਂ ਤੁਹਾਡੀ ਦਿੱਲੀ 'ਚ ਰਹੀ ਆ, ਹੁਣ ਤੱਕ ਤੁਸੀਂ ਦਿੱਤਾ ਨਹੀਂ, ਪਰ ਹੁਣ ਚਲੋ ਉੱਥੇ ਵੋਟਾਂ ਪੈਣੀਆਂ ਨੇ, ਪਰ ਪੰਜਾਬ 'ਚ ਤਾਂ ਤੁਹਾਡੀ ਸਰਕਾਰ ਬਣੀ ਆ ਨਾ।
ਹਾਂਜੀ।
ਇੱਥੇ ਗ੍ਰੰਥੀ ਸਿੰਘਾਂ ਦੀ ਹਾਲਤ ਬਹੁਤ ਮਾੜੀ ਹੈ, ਦੇ ਦਿਓ ਇੱਥੇ, ਚੱਲ 18,000 ਨਾ ਦਿਓ, ਤੁਸੀਂ 10,000 ਮਹੀਨਾ ਹੀ ਦਿਓ, ਪਰ ਇੱਥੇ ਨਹੀਂ ਕਹਿਣਗੇ ਕਿਉਂਕਿ ਇੱਥੇ ਸਰਕਾਰ ਬਣੀ ਹੋਈ ਆ, ਉੱਥੇ ਬਣਾਉਣੀ ਹੈ। ਬਾਕੀ ਲੋਕਾਂ ਤੇ ਆਪਾਂ ਛੱਡ ਦਿੰਨੇ ਆ, ਸੰਗਤ ਤੇ ਲੋਕ ਆਪੇ ਸਮਝ ਲੈਣਗੇ ਵੀ ਇਹ ਕਾਹ ਤੋਂ ਤੇ ਕਿਵੇਂ ਤੇ ਕੀ ਹੋ ਰਿਹਾ। ਬਹੁਤ ਮਿਹਰਬਾਨੀ।